ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਸਾਰੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਵਲੌਗ ਸਭ ਤੋਂ ਡਿਫਰੈਂਟ ਆ। ਡਿਫਰੈਂਟ ਇਸ ਲਈ ਆ, ਤੁਸੀਂ ਵਲੌਗ ਦੇਖੋਗੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ। ਵਲੌਗ ਨੂੰ ਐਂਡ ਤੱਕ ਦੇਖਿਓ ਤੇ ਜਿਨ੍ਹਾਂ ਨੇ ਹਜੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਉਹ ਜਲਦੀ ਜਲਦੀ ਫੋਲੋ ਕਰ ਲਓ। ਤੁਸੀਂ ਬੈਲ ਆਈਕਨ ਦਾ ਬਟਨ ਦੱਬਣਾ ਨਾ ਭੁੱਲਿਓ, ਕਿਉਂਕਿ ਜੇ ਤੁਸੀਂ ਬੈਲ ਆਈਕਨ ਦਾ ਬਟਨ ਦੱਬੋਗੇ ਤਾਂ ਸਾਡੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੂਗੀ। ਮਤਲਬ ਜਦੋਂ ਅਸੀਂ ਵੀਡੀਓ ਪਾਵਾਂਗੇ, ਤੁਹਾਡੇ ਕੋਲ ਨਾਲ ਦੀ ਨਾਲ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਆ ਜਾਊਗਾ। ਚਲੋ ਤਾਂ ਅੱਜ ਦਾ ਬਲੌਗ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਦਾ ਬਲੌਗ ਕੁਝ ਇਸ ਤਰ੍ਹਾਂ ਜੀ, ਸਵੇਰ ਦੇ ਸਾਰੇ ਕੰਮ ਹੋ ਗਏ ਨੇ, ਹੁਣ ਮੈਂ ਬਿਲਕੁਲ ਫ੍ਰੀ ਬੈਠੀ ਹਾਂ। ਸਮਝ ਨਹੀਂ ਆ ਰਿਹਾ ਸੀ ਵੀ ਕੀ ਕਰਾਂ, ਤਾਂ ਮੈਂ ਸੋਚਿਆ ਇਦਾਂ ਕਰਦੇ ਹਾਂ, ਆਲੇ ਦੁਆਲੇ ਜਿਹੜੇ ਖੇਤ ਨੇ ਉਹਨਾਂ ਦਾ ਕੁਝ ਫਾਇਦਾ ਚੱਕਦੇ ਹਾਂ। ਫਾਇਦਾ ਕਿਸ ਤਰ੍ਹਾਂ, ਤੁਹਾਨੂੰ ਦਿਖਾਉਂਦੇ ਹਾਂ। ਚਲੋ ਬਾਹਰ ਤਾਂ ਆ ਗਏ ਹਾਂ, ਹੁਣ ਦੇਖਦੇ ਹਾਂ ਵੀ ਕਿਹੜੇ ਖੇਤ ਦੇ ਵਿੱਚ ਜਾ ਕੇ ਵੜਿਆ ਜਾਵੇ। ਸਾਗ ਹੈਗਾ, ਹੂੰ ਪਰ ਨੋ ਨੀਡ, ਜੀ ਨਹੀਂ ਕਰਦਾ ਸਾਗ ਨੂੰ, ਮੌਸਮ ਚੇਂਜ ਹੋ ਗਿਆ ਤਾਂ ਕਰਕੇ। ਵੈਸੇ ਬਣਾ ਵੀ ਕਾਫੀ ਵਾਰ ਲਿਆ ਤੇ ਬੱਚੇ ਵੀ ਹੁਣ ਕਹਿੰਦੇ ਕਿ ਮੰਮਾ ਹੁਣ ਬੱਸ ਕਰੋ, ਹੁਣ ਨਾ ਸਾਗ ਬਣਾਓ, ਇਸ ਲਈ ਸਾਗ ਕੈਂਸਲ। ਸਾਹਮਣੇ ਵਾਲੇ ਖੇਤ ਦੇ ਵਿੱਚ ਕਣਕ ਬੀਜੀ ਹੋਈ ਆ, ਉੱਥੇ ਵੀ ਨਹੀਂ ਆਪਾਂ ਜਾ ਸਕਦੇ। ਚਲੋ ਨਾਲ ਵਾਲੇ ਖੇਤ 'ਚ ਚੱਲਦੇ ਹਾਂ। ਇਹ ਖੇਤ ਦੇ ਵਿੱਚ ਜਾਇਆ ਜਾ ਸਕਦਾ, ਇਹਦੇ ਵਿੱਚ ਕਾਫੀ ਕੁਝ ਲੱਗਿਆ ਹੋਇਆ, ਦਿਖਾਉਂਦੇ ਆ ਤੁਹਾਨੂੰ। ਸਭ ਤੋਂ ਪਹਿਲਾਂ ਤਾਂ ਤਾਰਾਂ ਲੱਗੀਆਂ ਹੋਈਆਂ ਨੇਗੀਆਂ ਤਾਂ ਕਿ ਖੇਤ ਦੇ ਵਿੱਚ ਕੋਈ ਵੜ ਨਾ ਸਕੇ। ਜੇ ਜਾਣਾ ਤਾਂ ਤਾਰਾਂ ਦੇ ਵਿੱਚ ਦੀ ਲੰਘਣਾ ਪੈਣਾ। ਦੇਖਦੇ ਹਾਂ ਕਿਵੇਂ ਲੰਘਦੇ ਹਾਂ। ਬਾਰਡਰ ਪਾਰ ਹੋ ਗਿਆ। ਹੁਣ ਆਪਾਂ ਦੇਖਦੇ ਹਾਂ ਖੇਤਾਂ ਦੇ ਵਿੱਚ ਕੀ ਕੀ ਬੀਜਿਆ ਹੋਇਆ। ਪਿਆਜ਼ ਲੱਗਿਆ ਹੋਇਆ, ਹਲਦੀ ਵੀ ਲੱਗੀ ਹੋਈ ਆ, ਮੂਲੀਆਂ ਵੀ ਲੱਗੀਆਂ ਹੋਈਆਂ ਨੇ ਤੇ ਸਾਗ ਵੀ ਹੈਗਾ, ਚੁਕੰਦਰ ਵੀ ਹੈਗੀ ਆ। ਜਾਣੀ ਨਿੱਕਾ ਨਿੱਕਾ ਸਮਾਨ ਕਾਫੀ ਲੱਗਿਆ ਹੋਇਆ, ਹਰੀਆਂ ਮਿਰਚਾਂ ਵਗੈਰਾ। ਤੇ ਆਪਾਂ ਇਹਦੇ ਵਿੱਚੋਂ ਦੇਖਦੇ ਹਾਂ ਕਿਹੜੀ ਚੀਜ਼ ਤੋੜਦੇ ਹਾਂ। ਆਪਾਂ ਇਹਦੇ ਵਿੱਚੋਂ ਮੂਲੀਆਂ ਤੋੜਾਂਗੇ, ਮੂਲੀਆਂ ਵਾਲੇ ਪਰੌਂਠੇ ਬਣਾ ਕੇ ਖਵਾਵਾਂਗੇ ਬੱਚਿਆਂ ਨੂੰ। ਨਹੀਂ ਨਿਕਲਦੀ, ਅੱਗੇ ਦੇਖਦੇ ਹਾਂ। ਮੈਂ ਮੂਲੀਆਂ ਪੱਟ ਲਈਆਂ,
Why?
ਮੂਲੀਆਂ ਵਾਲੇ ਪਰੌਂਠੇ ਬਣਾਵਾਂਗੇ ਖੇਤ ਦੇ ਵਿੱਚੋਂ। ਆਈ ਟੁੱਟ ਗਈ। ਤਾਜ਼ੀਆਂ ਤਾਜ਼ੀਆਂ ਮੂਲੀਆਂ ਪੱਟ ਕੇ ਤੇ ਮੂਲੀਆਂ ਵਾਲੇ ਪਰੌਂਠੇ ਬੜੇ ਸਵਾਦ ਲੱਗਦੇ ਨੇ।
ਖੇਤਾਂ ਦੇ ਵਿੱਚ ਜਾਣਾ ਵੀ ਸੌਖਾ ਕੰਮ ਨਹੀਂ, ਡਰ ਲੱਗਦਾ ਵੀ ਆਸੇ ਪਾਸਿਓਂ ਕਿਤੇ ਕੋਈ ਸੱਪ, ਛਿਪਕਲੀ, ਉਹ ਜਿਹੜੀ ਤੁਹਾਨੂੰ ਮੈਂ ਦਿਖਾਈ ਸੀ ਅੱਗੇ ਇੱਕ ਵੀਡੀਓ ਦੇ ਵਿੱਚ, ਉਹ ਕਿੱਡੀ ਵੱਡੀ ਹੁੰਦੀ ਆ ਉਹ, ਉਹ ਨਿਓਲਾ, ਇਹਨਾਂ ਚੀਜ਼ਾਂ ਤੋਂ ਡਰ ਵੀ ਲੱਗਦਾ। ਡਰਦੀ ਡਰਦੀ ਗਈ, ਮੂਲੀਆਂ ਪੱਟ ਕੇ ਲੈ ਆਈ, ਥੱਕ ਗਈ, ਸਾਹ ਚੜ ਗਿਆ। ਖੇਤਾਂ ਦੇ ਵਿੱਚ ਜਾਣਾ ਸੌਖਾ ਨਹੀਂ, ਤਾਰਾਂ ਵੀ ਟੱਪੀਆਂ ਨਹੀਂ, ਤਾਰਾਂ ਉਹਨਾਂ ਨੇ ਲਾਈਆਂ ਹੋਈਆਂ ਵੀ ਕਿਤੇ ਕੋਈ ਜਾਨਵਰ ਖੇਤਾਂ ਦੇ ਵਿੱਚ ਆ ਕੇ ਵੀ ਫਸਲ ਨਾ ਖਰਾਬ ਕਰਦੇ। ਇਸ ਲਈ ਜਿਹੜੇ ਖੇਤ 'ਚੋਂ ਮੈਂ ਮੂਲੀਆਂ ਪੱਟ ਕੇ ਲੈ ਕੇ ਆਈ ਹਾਂ, ਉਹ ਸਾਡੇ ਗੁਆਂਢੀ ਨੇ ਅਤੇ ਉਹਨਾਂ ਨੇ ਕਾਫੀ ਸਬਜ਼ੀਆਂ ਬੀਜ ਰੱਖੀਆਂ ਨੇ। ਹਰੇਕ ਸਾਲ ਉਹ ਚੇਂਜ ਮੌਸਮ ਦੇ ਹਿਸਾਬ ਨਾਲ ਜੋ ਸਬਜ਼ੀਆਂ ਹੁੰਦੀਆਂ ਨੇ ਉਹ ਬੀਜਦੇ ਨੇ ਉੱਥੇ। ਅਤੇ ਆਪਾਂ ਨੂੰ ਉਹਨਾਂ ਨੇ ਕਿਹਾ ਹੋਇਆ ਹੈਗਾ ਕਿ ਸਬਜ਼ੀਆਂ ਬੀਜੀਆਂ ਹੁੰਦੀਆਂ ਨੇ, ਅਸੀਂ ਕਿਹੜਾ ਸਾਰੇ ਖਾਣੀਆਂ ਹੁੰਦੀਆਂ, ਕਿ ਤੁਸੀਂ ਵੀ ਆਪਣਾ ਇੱਥੋਂ ਤੋੜ ਲਿਆ ਕਰੋ ਅਤੇ ਫਰੈਸ਼ ਫਰੈਸ਼ ਬਣਾ ਲਿਆ ਕਰੋ। ਤਾਂ ਉਸ ਕਰਕੇ ਕਦੇ ਕਦਾਈ ਆਪਾਂ ਉੱਥੋਂ ਤੋੜ ਵੀ ਲਿਆਈ ਦੀ ਹੁੰਦੀ ਸਬਜ਼ੀ, ਕਦੇ ਕਦਾਈ ਨਹੀਂ ਵੀ ਲਿਆਈ ਦੀ ਹੈਗੀ। ਅਤੇ ਅੱਜ ਮੈਂ ਤੁਹਾਨੂੰ ਦਿਖਾਤਾ ਵੀ ਕਿੱਦਾਂ ਲੈ ਕੇ ਆਈ ਹਾਂ, ਕਿੰਨੀ ਮਿਹਨਤ ਨਾਲ ਮੈਂ ਅੰਦਰ ਗਈ, ਫਿਰ ਮੈਂ ਬੜੀ ਮੁਸ਼ਕਿਲ ਨਾਲ ਬਾਹਰ ਨਿਕਲੀ ਹਾਂ ਅਤੇ ਮੂਲੀਆਂ ਲੈ ਆਈ ਹਾਂ। ਅਤੇ ਹੁਣ ਉਹਨਾਂ ਨੂੰ ਆਪਾਂ ਮੂਲੀਆਂ ਨੂੰ ਕੱਦੂਕਸ ਕਰਕੇ ਵਧੀਆ ਜੀ ਉਹਨਾਂ ਦੇ ਸਟਫਡ ਪਰੌਂਠੇ ਜਿਹੜੇ ਹੁੰਦੇ ਨੇਗੇ ਮੂਲੀਆਂ ਵਾਲੇ, ਉਹ ਬਣਾਵਾਂਗੇ। ਅਤੇ ਅੱਜ ਦਾ ਵਲੌਗ ਇੰਨਾ ਹੀ। ਜੇ ਤੁਹਾਨੂੰ ਸਾਡਾ ਇਹ ਵਲੌਗ ਪਸੰਦ ਆਇਆ ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਆਪਣੇ ਸੁਝਾਅ ਦੇਣਾ ਨਾ ਭੁੱਲਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬਣਾ ਨਾ ਭੁੱਲਿਓ।